ਦੀ ਨਵੀਂ ਆਈ ਸਕੀਮ ਬਾਰੇ। ਇਹ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੀ ਜਾਂ ਪਿਤਾ ਦੀ ਮੌਤ ਹੋਈ ਹੋਵੇ। ਉਹਨਾਂ ਬੱਚਿਆਂ ਨੂੰ 4000 ਰੁਪਏ ਮਹੀਨਾ ਮਿਲਿਆ ਕਰੂਗੀ। ਬੱਚੇ ਦੀ ਉਮਰ ਹੈ ਜਿਹੜੀ ਉਹ 18 ਸਾਲ ਤੋਂ ਘੱਟ ਹੋਣੀ ਚਾਹੀਦੀ ਆ, ਕੋਈ ਜ਼ਮੀਨ ਨਹੀਂ ਹੋਣੀ ਚਾਹੀਦੀ। ਇਹ ਤੁਸੀਂ ਫਾਰਮ ਕਿੱਥੇ ਅਪਲਾਈ ਕਰ ਸਕਦੇ ਹੋ, ਕਿਵੇਂ ਅਪਲਾਈ ਕਰ ਸਕਦੇ ਹੋ, ਕੀ ਇਹਦੇ ਨਾਲ ਡਾਕੂਮੈਂਟ ਲੱਗਦੇ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਇਹ ਫਾਰਮ ਭਰਨ ਲਈ ਜੋ ਡਾਕੂਮੈਂਟ ਲੱਗਦੇ ਆ, ਉਹ ਪਿਤਾ ਦਾ ਜਿਹੜਾ ਮੌਤ ਸਰਟੀਫਿਕੇਟ, ਪਿਤਾ ਦਾ ਕੋਈ ਪਹਿਚਾਣ ਪੱਤਰ, ਅਧਾਰ ਕਾਰਡ, ਵੋਟਰ ਕਾਰਡ, ਮਾਤਾ ਜਾਂ ਗਾਰਡੀਅਨ ਦਾ ਅਧਾਰ ਕਾਰਡ, ਵੋਟਰ ਕਾਰਡ, ਮਾਤਾ ਜਾਂ ਗਾਰਡੀਅਨ ਦਾ ਜਿਹੜਾ ਆਮਦਨ ਸਰਟੀਫਿਕੇਟ, ਬੱਚਿਆਂ ਦਾ ਅਧਾਰ ਕਾਰਡ, ਜਨਮ ਸਰਟੀਫਿਕੇਟ, ਬੱਚਿਆਂ ਦਾ ਸਕੂਲ ਦੀ ਲੈਟਰ ਪੈਡ ਦੇ ਵਿੱਚ ਬੱਚੇ ਦਾ ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਜਨਮ ਮਿਤੀ, ਦਾਖਲਾ ਨੰਬਰ ਅਤੇ ਦਾਖਲਾ ਮਿਤੀ, ਇਹ ਸਾਰਾ ਕੁਝ ਲਿਖਵਾ ਕੇ ਪ੍ਰਿੰਸੀਪਲ ਦੇ ਦਸਤਖਤ ਕਰਵਾਉਣੇ ਆ ਜੀ। ਇਹਦੇ ਬਾਅਦ ਬੱਚਿਆਂ ਦਾ ਤੇ ਗਾਰਡੀਅਨ ਜਾਂ ਮਾਤਾ ਦਾ ਨਾਲ ਸਾਂਝਾ ਖਾਤਾ ਹੋਣਾ ਚਾਹੀਦਾ, ਜਿਹਦੇ ਵਿੱਚ ਗਰੁੱਪ ਫੋਟੋ ਜਿਹੜੀ ਲੱਗੀ ਹੋਵੇ। ਇਹ ਫਾਰਮ ਤਿਆਰ ਹੋਣ ਤੋਂ ਬਾਅਦ ਤੁਸੀਂ ਪੇਂਡੂ ਖੇਤਰ ਲਈ ਸਰਪੰਚ ਜਾਂ ਸ਼ਹਿਰੀ ਖੇਤਰ ਲਈ MC ਤੋਂ ਜਿਹੜੇ ਦਸਤਖਤ ਕਰਵਾਉਣੇ ਆ, ਸਮੇਤ ਸਟੈਂਪ ਲਗਵਾਉਣੀ ਆ। ਇਸ ਤੋਂ ਬਾਅਦ ਇਹ ਫਾਰਮ ਜਿਹੜਾ ਪਿੰਡ ਦੀ ਆਂਗਣਵਾੜੀ ਵਰਕਰ ਹੁੰਦੀ ਆ ਜਾਂ ਆਪਣੇ ਵਾਰਡ ਦੀ ਆਂਗਣਵਾੜੀ ਵਰਕਰ, ਉਹਦੇ ਦਸਤਖਤ ਕਰਾਉਣੇ ਆ ਤੇ ਜਿਹੜਾ ਆਂਗਣਵਾੜੀ ਨੰਬਰ ਹੁੰਦਾ, ਸੈਂਟਰ ਨੰਬਰ ਹੁੰਦਾ, ਉਹ ਜ਼ਰੂਰ ਲਿਖਵਾਇਆ ਜਾਵੇ। ਇਹ ਫਾਰਮ ਜਿਹੜੇ ਇਹ ਤੁਸੀਂ DC office ਦੇ ਵਿੱਚ ਜਮ੍ਹਾਂ ਕਰਵਾਉਣੇ ਆ। ਇਹ ਫਾਰਮ ਦੇ ਵਿੱਚ ਬੱਚਿਆਂ ਦੀ ਜੋ ਜੋ ਹਾਜ਼ਰੀ ਜਾਇਆ ਕਰੇਗੀ ਇਸ ਦਫ਼ਤਰ ਨੂੰ, ਉਹ 1 ਤਰੀਕ ਤੋਂ ਲੈ ਕੇ 5 ਤਰੀਕ ਤੱਕ ਜਮ੍ਹਾਂ ਕਰਵਾਉਣੀ ਲਾਜ਼ਮੀ ਹੈ ਜੀ। ਨੋਟ: ਇਹ ਸਕੀਮ ਦਾ ਜਿਹੜਾ ਲਾਭ ਆ, ਦੋ ਬੱਚੇ ਲੈ ਸਕਦੇ ਹੈਗੇ। ਉਹਨਾਂ ਦੀ ਉਮਰ ਹੈ ਜੀ 18 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਫਾਰਮ ਤੁਸੀਂ ਸਾਰੇ ਡਾਕੂਮੈਂਟ ਇਕੱਠੇ ਕਰਕੇ, ਫਾਈਲ ਤਿਆਰ ਕਰਕੇ DC office ਦੇ ਵਿੱਚ ਜਮ੍ਹਾਂ ਕਰਵਾਉਣੇ ਆ। ਆਪਣਾ ਜਿਹੜਾ ਮੋਬਾਈਲ ਨੰਬਰ ਆ, ਉਹ ਤੁਹਾਡਾ ਚੱਲਦਾ ਹੋਣਾ ਚਾਹੀਦਾ, ਤਾਂ ਜੋ ਜਿਹੜੇ ਸਮੇਂ-ਸਮੇਂ ਤੇ ਜਾਣਕਾਰੀ ਆ ਤੁਸੀਂ ਪ੍ਰਾਪਤ ਕਰ ਸਕੋ। ਅਗਰ ਕਿਸੇ ਨੂੰ ਕਿਸੇ ਡਾਕੂਮੈਂਟ ਬਾਰੇ ਨਹੀਂ ਪਤਾ ਲੱਗਿਆ ਜਾਂ ਕੋਈ ਡਿਟੇਲ ਬਾਰੇ ਨਹੀਂ ਪਤਾ ਲੱਗਿਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਹੈਗਾ 83609 16409, ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਜਿਹੜਾ ਦਬਾ ਕੇ ਰੱਖੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਜੋ ਵੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਹੋ ਸਕੇ।